Basically BSNL ਦੀ ਜਿਹੜਾ ਮੋਟੋ ਹੈ, ਲੋਕਾਂ ਨੂੰ ਸਰਵਿਸ ਦੇਣਾ ਵਿਦ ਲੋ ਪ੍ਰਾਈਸ, ਤਾਂ ਕਿ ਪ੍ਰਾਈਵੇਟ ਕੰਪਨੀਜ਼ ਆਪਣਾ ਰੈਵਨਿਊ ਜ਼ਿਆਦਾ ਲੈਣ ਦੇ ਚੱਕਰ 'ਚ ਆਪਣਾ ਮੋਨੋਪੋਲੀ ਨਾ ਬਣਾ ਸਕੇ ਔਰ ਮਨਮਰਜ਼ੀ ਰੇਟ ਪਬਲਿਕ ਨਹੀਂ ਲੈ ਸਕੇ ਪਬਲਿਕ ਤੋਂ। ਇਸ ਕਰਕੇ ਅਸੀਂ ਆਪਣਾ ਰੇਟ ਵੀ ਉਹੀ ਰੱਖਾਂਗੇ ਔਰ ਵੱਧ ਤੋਂ ਵੱਧ ਸਰਵਿਸ। ਇਹ ਮੈਂ ਜ਼ਿਕਰ ਕਰਨਾ ਚਾਹੁੰਦਾ, ਇੱਕ ਆਰਪੂ ਇੱਕ ਵਰਡ ਹੈ, ਐਂਡ ਮਤਲਬ ਐਵਰੇਜ ਜਿਹੜਾ ਅਸੀਂ ਪਬਲਿਕ ਤੋਂ ਪੈਸਾ ਲੈਂਦੇ ਹਾਂ, ਮਿਨੀਮਮ ਐਵਰੇਜ ਜਿਹੜਾ ਰੈਵਨਿਊ ਹੈ ਪ੍ਰੀਪੇਡ ਦਾ ਸਿਰਫ ਸਾਡਾ 19-20 ਰੁਪਏ ਦਾ ਹੈ ਔਰ ਪੋਸਟਪੇਡ ਦਾ 203 ਰੁਪਏ ਹੈ। ਪ੍ਰਾਈਵੇਟ ਕੰਪਨੀਜ਼ ਦਾ ਜਿਹੜਾ ਆਰਪੂ ਹੈ 200 ਰੁਪਏ ਹੈ ਪ੍ਰੀਪੇਡ ਦਾ ਔਰ ਉਹਨਾਂ ਦਾ ਟਾਰਗੇਟ ਹੈ 300 ਦਾ ਲੈ ਕੇ ਜਾਂਦੇ। ਮੈਂ ਕੁਝ ਪਿੱਛੇ ਹੀ ਵੀਡੀਓ ਦੇਖ ਰਿਹਾ ਸੀ ਜਿਹਦੇ 'ਚ 300 ਦੀ ਉਹ ਗੱਲ ਕਰ ਰਹੇ, ਯਾਨੀ ਕਿ ਹਰ ਪਬਲਿਕ ਮੋਬਾਈਲ ਕਨੈਕਸ਼ਨ ਤੋਂ ਉਹ 300 ਰੁਪਏ ਪਰ ਮੰਥ ਲੈਣਾ ਚਾਹੁੰਦੇ ਆ ਪ੍ਰਾਈਵੇਟ ਵਾਲੇ। ਪਰ ਸਾਡਾ ਤੇ ਸਾਰਾ ਤੁਸੀਂ ਕਹਿ ਲਓ ਵੀ 50 ਤੋਂ ਵੀ ਥੱਲੇ। Thank you, thank you.